ਹੋਲਸੇਲ ਦਾ ਰੇਟ ਆ?
ਹੋਲਸੇਲ ਦਾ ਹੀ ਹੈ ਜੀ, ਜੇ ਕੋਈ ਰਿਟੇਲ ਵਾਲਾ ਲੈ ਜੇ ਭਾਵੇਂ ਸਾਡੇ ਕੋਲ ਹੋਲਸੇਲ ਵਾਲਾ ਇੱਕੋ ਹੀ ਰੇਟ ਹੈ ਜੀ ਸਾਡੇ।
ਜਿਵੇਂ ਕਿਸੇ ਬੱਚੇ ਦਾ, ਕਿਸੇ ਗੁੜੀਆ ਦਾ ਪਹਿਲਾ ਬਰਥਡੇ ਆ, ਉਹਨੂੰ ਆਫਰ ਦੇ ਦੋਗੇ ਜੀ? ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਨੇ ਜੀ ਸਾਰਿਆਂ ਦੇ?
ਹਾਂਜੀ ਹਾਂਜੀ, ਆਫਰ ਦੇ ਦਾਂਗੇ ਜੀ।
ਅੱਜ ਆਪਾਂ ਖੜੇ ਆ ਸ਼ਹਿਰ ਮਾਨਸਾ ਦੇ ਵਿੱਚ, ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ, S K cake pastry house ਵਾਲਿਆਂ ਦੇ, ਜਿਨ੍ਹਾਂ ਦੀ ਕੁਆਲਿਟੀ ਅਕਸਰ ਤੁਸੀਂ ਵੇਖੀ ਹੀ ਹੋਊਗੀ, ਸੁਣੀ ਵੀ ਹੋਊਗੀ। ਮੇਨ ਗੱਲ ਇੱਥੇ ਖਾਸ ਆ ਜਿਹੜੀ, ਇੱਥੇ ਬਾਹਰ ਜਾਣ ਲਈ ਜਿਹੜੇ ਕੇਕ ਪੇਸਟਰੀਆਂ ਦੀ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈਗੀ, ਠੀਕ ਆ। ਤੇ ਆਪਾਂ ਜਨਮ ਦਿਨ ਅਕਸਰ ਮਨਾਉਂਦੇ ਰਹਿੰਦੇ ਆ, ਤੇ ਕੇਕ ਪੇਸਟਰੀਆਂ ਦੀ ਇਹਨਾਂ ਦੀ ਜਿਹੜੀ ਕੁਆਲਿਟੀ ਆ ਉਹ ਗੁੱਡ ਆ। ਬਾਕੀ ਤੁਹਾਨੂੰ ਲੁਕਿੰਗ ਤੋਂ ਪਤਾ ਲੱਗਦਾ ਹੋਊ, ਜਿਹੜੀ ਇਹਨਾਂ ਦੀ ਲੁਕਿੰਗ ਆ ਉਹ ਬਹੁਤ ਹੀ ਜ਼ਿਆਦਾ ਪ੍ਰੀਮੀਅਮ ਲੁਕਿੰਗ ਆ, ਠੀਕ ਹੈ। ਇੱਕ ਵਾਰ ਜ਼ਰੂਰ ਵੇਖੋ, ਜਿਹੜੀ ਕੇਕ ਦੀ ਲੁਕਿੰਗ ਆ ਉਹ ਬਹੁਤ ਜ਼ਿਆਦਾ ਪ੍ਰੀਮੀਅਮ ਆ। ਤੇ ਬਾਕੀ ਕੱਲੀ ਪ੍ਰੀਮੀਅਮ ਲੁੱਕ ਤੇ ਨਾ ਜਾਇਓ, ਜਿਹੜਾ ਰੇਟ ਆ, ਪ੍ਰਾਈਸ ਆ, ਉਹ ਲੋਐਸਟ ਆ, ਠੀਕ ਆ। ਘੱਟ ਪ੍ਰਾਈਸ ਦੇ ਕੇਕ ਨੇ ਤੇ ਜਿਹੜੀ ਕੁਆਲਿਟੀ ਆ ਉਹ ਬਹੁਤ ਜ਼ਿਆਦਾ ਗੁੱਡ ਹੈਗੀ। ਬਾਕੀ ਇੱਥੋਂ ਦੇ ਸਟਾਫ ਨਾਲ ਤੁਹਾਨੂੰ ਮਿਲਾਉਣੇ ਆ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ।
ਹਾਂਜੀ, ਇਹ ਮੇਨ ਤਾਂ ਆਪਣੀ ਪਹਿਲਾਂ ਲੋਕੇਸ਼ਨ ਦੱਸ ਦਿਓ ਜੀ, ਲੋਕੇਸ਼ਨ ਕੀ ਆ?
ਲੋਕੇਸ਼ਨ ਵੀਰੇ ਬੱਸ ਸਟੈਂਡ ਬਾਨਵੇਂ ਟਰੈਫਿਕ ਰੋਡ, ਅੱਡੇ ਤੋਂ ਚੌਂਕ ਤੋਂ ਸਾਹਮਣੇ ਦਿਖਦੀ S K cake pastry ਦੀ ਦੁਕਾਨ।
ਓਕੇ, ਸ਼ਹਿਰ ਕਿਹੜਾ ਇਹ?
ਮਾਨਸਾ ਜੀ।
ਮਾਨਸਾ ਸ਼ਹਿਰ, ਓਕੇ, ਠੀਕ ਹੈ ਜੀ। ਮੇਨ ਗੱਲ ਕਰੀਏ ਜੀ, ਆਪਣਾ ਮੇਨ ਮੇਨ ਮੋਟਿਵ ਕੀ ਆ, ਮਤਲਬ ਕਿ ਵੀ ਕੀ ਕੀ cake pastry ਕੀ ਕੀ ਇੱਥੇ ਮਤਲਬ ਕਿ ਮਿਲਦਾ ਆਪਣੇ ਕੋਲ?
Cake, pastry, patties.
Okay, ਤੇ ਸਟਾਫ ਦੀ ਗੱਲ ਕਰੀਏ, ਆਪਣੇ ਕੋਲ ਲਗਭਗ ਕਿੰਨਾ ਕੁ ਸਟਾਫ ਹੋਊਗਾ ਜਿਹੜਾ ਆਪਣੇ ਕੋਲ ਮਤਲਬ ਕਿ ਇਹਨਾਂ ਨੂੰ ਤਿਆਰ ਕਰਦਾ?
ਹਾਂਜੀ। ਇਹ ਹੈਗੇ ਸੱਤ ਅੱਠ ਮੁੰਡੇ ਆ।
ਮੈਨੂਫੈਕਚਰਿੰਗ ਆ, ਇਹ ਬਾਹਰੋਂ ਆਉਂਦੀ ਆ ਜਾਂ ਤੁਹਾਡੀ ਖੁਦ ਹੀ ਤਿਆਰ ਆ ਇਹ?
ਅਸੀਂ ਸਾਡੇ ਤਾਂ ਉੱਪਰ ਓਵਨ ਲੱਗਿਆ ਹੋਇਆ ਜੀ, ਅਸੀਂ ਆਪ ਹੀ ਤਿਆਰ ਕਰਦੇ ਹਾਂ ਸਾਰਾ ਕੁਛ।
ਅੱਛਾ, ਜੋ ਮੈਨੂਫੈਕਚਰ ਆ ਉਹ ਤੁਹਾਡੀ ਖੁਦ ਹੀ ਆ।
ਹਾਂਜੀ ਹਾਂਜੀ।
ਓਕੇ, ਮਤਲਬ ਕਿ ਜਿਵੇਂ ਕੇਕ ਵਗੈਰਾ ਆਰਡਰ ਵਗੈਰਾ ਕਿਸੇ ਨੇ ਗੂਗਲ ਤੋਂ ਸਰਚ ਮਾਰ ਕੇ ਉੱਦਾਂ ਦਾ ਸਕਰੀਨਸ਼ਾਟ ਲੈ ਕੇ ਤੁਹਾਡੇ ਤੋਂ ਤਿਆਰ ਕਰਵਾਉਣੇ ਹੋਣ, ਕੀ ਤੁਸੀਂ ਕਰਕੇ ਦੇ ਦੋਗੇ?
ਕਿਹੋ ਜਿਹਾ ਮਰਜ਼ੀ ਡਿਜ਼ਾਈਨ ਹੋਵੇ ਵੀਰੇ, ਉਹੀ ਬਣਾ ਦਾਂਗੇ।
ਅੱਛਾ, ਜੋ ਵੀ ਡਿਜ਼ਾਈਨ ਹੋਵੇ।
ਹਾਂਜੀ ਹਾਂਜੀ।
ਓਕੇ, ਠੀਕ ਹੈ ਜੀ। ਮੇਨ ਗੱਲ ਕਰੀਏ ਆਪਾਂ ਪ੍ਰਾਈਸ ਤਾਂ ਤੁਹਾਡਾ ਗੁੱਡ ਆ, ਕੁਆਲਿਟੀ ਵੀ ਸੁਣਿਆ, ਠੀਕ ਹੈ, ਗੁੱਡ ਆ।
ਹਾਂਜੀ ਹਾਂਜੀ।
ਤੇ ਮੇਨ ਗੱਲ ਕਰੀਏ ਲੋ ਤੋਂ ਲੋ ਪ੍ਰਾਈਸ, ਕਮ ਤੋਂ ਕਮ ਪ੍ਰਾਈਸ ਕਿੱਥੋਂ ਸ਼ੁਰੂ ਹੁੰਦਾ ਜੀ?
ਘੱਟੋ ਘੱਟ ਡੇਢ ਸੌ ਰੁਪਏ ਤੋਂ ਸਟਾਰਟ ਹੋ ਜਾਂਦਾ ਜੀ ਆਪਣਾ ਕੇਕ।
ਓਕੇ, ਡੇਢ ਸੌ ਤੋਂ ਪ੍ਰਾਈਸ ਸਟਾਰਟ ਹੋ ਕੇ ਤੇ ਵੱਧ ਤੋਂ ਵੱਧ ਪ੍ਰਾਈਸ ਕਿੰਨਾ ਕੇਕ ਦਾ?
ਵੱਧ ਤੋਂ ਵੱਧ ਤਾਂ ਕੋਈ ਐਂਡ ਨਹੀਂ ਜੀ, ਕਿੰਨਾ ਮਰਜ਼ੀ ਵਾਲਾ ਬਣਵਾ ਲਓ।
ਠੀਕ ਹੈ ਜੀ। ਮੇਨ ਗੱਲ ਕਰੀਏ, ਚਲੋ ਠੀਕ ਹੈ, ਕੁਆਲਿਟੀ ਤਾਂ ਗੁੱਡ ਹੈ, ਮੇਨ ਗੱਲ ਕਰੀਏ ਸਿਹਤ ਦੀ, ਠੀਕ ਆ।
ਹਾਂਜੀ।
ਸਿਹਤ ਦੇ ਨਾਲ ਖਿਲਵਾੜ ਅੱਜ ਕੱਲ੍ਹ ਬਹੁਤ ਜ਼ਿਆਦਾ ਹੁੰਦਾ, ਕਿਉਂਕਿ ਕੁਆਲਿਟੀਆਂ ਅੱਜ ਕੱਲ੍ਹ ਜਿਹੜੀਆਂ ਨੇ ਬੈਸਟ ਨਹੀਂ ਮਿਲਦੀਆਂ, ਕੁਆਲਿਟੀ ਦੇ ਵਿੱਚ ਬਹੁਤ ਜ਼ਿਆਦਾ ਓਹਲਾ ਗਾ।
ਹਾਂਜੀ ਹਾਂਜੀ।
ਤੁਹਾਡੇ ਅਸੀਂ ਦੇਖਿਆ ਅੰਦਰ ਜਾ ਕੇ, ਪਹਿਲੀ ਗੱਲ ਤਾਂ ਅੰਦਰ ਕਿਸੇ ਨੂੰ ਜਾਣ ਹੀ ਨਹੀਂ ਦਿੰਦੇ, ਠੀਕ ਆ।
ਹਾਂਜੀ ਹਾਂਜੀ।
ਮੇਨ ਸਟਾਫ ਮੈਂਬਰ ਹੀ ਹੁੰਦੇ ਨੇ, ਬਾਹਰਲੇ ਬੰਦੇ ਨੂੰ ਤੇ ਮਿਲ ਕੇ ਜੇ ਕੋਲੇ ਖੜ ਕੇ ਖੁਦ ਤੇ
ਨਾ ਹਾਂ ਜੀ, ਸਾਡੇ ਤਾਂ ਅੱਖਾਂ ਦੇ ਸਾਹਮਣੇ ਕੇਕ ਬਣਦਾ ਜੀ, ਜਮਾ ਰਸੋਈ ਜਮਾ ਓਪਨ ਹੈ ਜੀ, ਕੋਈ ਮਰਜ਼ੀ ਸਾਹਮਣੇ ਖੜ੍ਹ ਕੇ ਕੇਕ ਬਣਵਾ ਸਕਦਾ ਆਪਣਾ।
ਜੀ।
ਹਾਂਜੀ, ਕੋਈ ਓਹਲਾ ਨਹੀਂ ਹੈਗਾ ਸਾਡੇ ਕੇਕ।
ਓਕੇ, ਤੇ ਗੱਲ ਕਰੀਏ ਜਿਵੇਂ ਐਗ ਵਗੈਰਾ, ਆਂਡੇ ਵਗੈਰਾ ਵਾਲੇ ਵੀ ਹੁੰਦੇ ਨੇ?
ਨਾ ਜੀ, ਆਂਡੇ ਵਾਲੇ ਨਹੀਂ ਬਣਾਉਂਦੇ ਜੀ।
ਓਕੇ, ਠੀਕ ਹੈ।
ਹਾਂਜੀ, ਐਗਲੈਸ ਕੇਕ ਹੁੰਦਾ ਜੀ।
ਤੇ ਹੋਰ ਓਕੇ ਵੀਰ, ਇੱਕ ਵਾਰ ਕੁਆਲਿਟੀ ਇਹਨਾਂ ਦੀ ਕੇਕ ਦੀ ਜ਼ਰੂਰ ਦਿਖਾ ਦਿਓ ਵੀ ਵੀ ਕਿਵੇਂ ਕਿਵੇਂ ਦੇ ਹਨਾ ਕੇਕ ਨੇ, ਕਿਹੜੇ ਕਿਹੜੇ, ਮਤਲਬ ਕਿ ਵੀ ਜਿਹੜਾ ਵੀ ਡਿਜ਼ਾਈਨ ਚਾਹੀਏ ਆਪਾਂ ਉਹ ਡਿਜ਼ਾਈਨ ਮਿਲ ਜੂ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਰੇਟ ਵੀ ਤੁਸੀਂ ਦੱਸ ਦਿਓ। ਹੋਰ ਕੀ ਕੀ ਮਿਲ ਜਾਂਦਾ ਆਪਣੇ ਕੋਲ ਜੀ?
ਹਾਂਜੀ। ਹੋਰ ਜੀ, ਜਿਵੇਂ ਪੈਟੀਜ ਹੋ ਗਈ, ਪੇਸਟੀ ਹੋ ਗਈ, ਡੋਨਟ ਹੋ ਗਿਆ ਜੀ, ਅਤੇ ਸੈਂਡਵਿਚ ਹੋ ਗਿਆ, ਨਮਕੀਨ, ਮਿੱਠੇ ਬਿਸਕੁਟ, ਜਿਵੇਂ ਸਾਰਾ ਕੁਛ ਬੇਕਰੀ ਦੇ ਆਈਟਮ ਸਾਰਾ ਕੁਛ ਤਿਆਰ ਹੁੰਦਾ ਜੀ।
ਜੀ। ਓਕੇ ਜੀ। ਤੇ ਮੇਨ ਗੱਲ ਆਫਰ ਦੀ ਗੱਲ ਕਰੀਏ, ਕੋਈ ਵੀਡੀਓ ਨੂੰ ਸ਼ੇਅਰ ਕਰਕੇ ਆਉਂਦਾਗਾ ਤੇ ਕੀ ਕੀ ਆਫਰ ਰੱਖਿਆ ਹੋਇਆਗਾ?
ਵੀਡੀਓ ਨੂੰ ਵੈਸੇ ਤਾਂ ਮੈਂ ਹੋਲਸੇਲ ਦਾ ਹੀ ਰੇਟ ਹੀ ਦਿੰਦੇ ਅਸੀਂ, ਜਿਹੜਾ ਵੀ ਆਪਣੇ ਕੋਲ ਕਸਟਮਰ ਆਉਂਦਾ ਹੋਲਸੇਲ ਦਾ ਹੀ ਹੈ ਜੀ।
ਅੱਛਾ, ਜੇ ਕਿਸੇ ਨੇ ਇਕੱਠਾ ਸਮਾਨ ਲੈਣਾ, ਹੋਲਸੇਲ ਦਾ ਰੇਟ ਆ।
ਜੇ ਕੋਈ ਰਿਟੇਲ ਵਾਲਾ ਲੈ ਜੇ, ਭਾਵੇਂ ਸਾਡੇ ਕੋਲ ਹੋਲਸੇਲ ਵਾਲਾ, ਇੱਕੋ ਹੀ ਰੇਟ ਹੈ ਜੀ ਸਾਡੇ ਕੋਲ।
ਠੀਕ ਹੈ ਜੀ।
ਹਾਂਜੀ
ਮਾਨ ਜਿਵੇਂ ਕਿਸੇ ਬੱਚੇ ਦਾ, ਕਿਸੇ ਗੁੜੀਆ ਦਾ ਪਹਿਲਾ ਬਰਥਡੇ ਆ, ਉਹਨੂੰ ਆਫਰ ਦੇ ਦੋਗੇ ਜੀ?
ਹਾਂਜੀ ਹਾਂਜੀ ਆਫਰ ਦੇ ਦਾਂਗੇ।
ਓਕੇ, ਲਓ ਜੀ ਮਿੱਤਰੋ, ਆਫਰ ਮਿਲ ਜੂਗੀ।
ਹਾਂਜੀ
ਬਾਕੀ ਲੋਕੇਸ਼ਨ ਤੁਹਾਨੂੰ ਵੀਡੀਓ ਦੇ ਵਿੱਚ ਚੱਲੀ ਜਾਂਦਾ, ਬਾਈ ਦਾ ਕੰਟੈਕਟ ਨੰਬਰ ਚੱਲੀ ਜਾਂਦਾ।
ਹਾਂਜੀ, ਬਾਕੀ ਆਪਣਾ ਸਟਾਫ ਅੰਦਰ ਕੰਮ ਕਰੀ ਜਾਂਦਾ, ਉਹ ਦਿਖਾ ਦਿਓ।
ਇੱਕ ਵਾਰ ਹਾਂਜੀ, ਲਓ ਜੀ, ਸਟਾਫ ਅੰਦਰ ਦਿਖਾ ਦਿੰਦੇ ਆ ਤੇ ਬਾਕੀ ਇੱਕ ਵਾਰ ਜਰੂਰ ਸ਼ਾਪ ਤੇ ਵਿਜ਼ਿਟ ਕਰਿਓ।
ਹਾਂ ਹਾਂ ਜੀ
ਬਾਕੀ ਚੱਲਦੀ ਵੀਡੀਓ 'ਚ ਤੁਹਾਨੂੰ ਸਟਾਫ ਦਿਖਾ ਦਿੰਦੇ ਆ।
ਹਾਂ ਜੀ।
ਜਿਹੜੀ ਕੁਆਲਿਟੀ ਇਹਨਾਂ ਦੀ ਪੂਰੀ ਗੁੱਡ ਆ, ਇੱਕ ਵਾਰ ਦੇਖ ਸਕਦੇ ਹੋ ਬਣਦੇ ਕੇਕ ਹਨਾ, ਲਾਈਵ 'ਚ ਹੀ ਦਿਖਾ ਦਿੰਦੇ ਆ। ਬਾਅਦ ਚ ਕਹਿੰਦਾ ਬੰਦਾ ਸਕਰੀਨਸ਼ਾਟ ਲਾ ਤੇ ਇਦਾਂ ਦੇ। ਦੇਖੋ ਜੀ, ਕੁਆਲਿਟੀ ਪੂਰੀ ਗੁੱਡ ਆ ਤੇ ਜਿਹੜੀ ਇਹਨਾਂ ਦੀ ਕੁਆਲਿਟੀ ਆ ਦੇਖੋ ਕਿੰਨੀ ਸੋਹਣੀ ਆ। ਮਤਲਬ ਕਿ ਵੀ ਇੱਕ ਵਾਰ ਬਹਿ ਕੇ ਤੁਸੀਂ ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ, ਆਰਡਰ ਜ਼ਰੂਰ ਕਰਿਓ। ਜਿਹੜਾ ਇੱਥੇ ਮਾਨਸਾ ਇਹ ਏਰੀਆ ਆਪਾਂ ਇਹਦੇ ਵਿੱਚ ਜੇ ਕੋਈ ਵੀ ਆਰਡਰ ਕਰਦਾ ਤਾਂ ਫ੍ਰੀ ਆਰਡਰ ਆ। ਚੱਲਦੀ ਵੀਡੀਓ ਨੂੰ ਡਿਲੀਵਰੀ ਫ੍ਰੀ ਹੈ। ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। Thank you, ਧੰਨਵਾਦ।